ਸਤਿਕਾਰਯੋਗ ਸਾਥੀਓ, ਜਿੱਦਾਂ ਹੀ ਅੱਜ ਆਪਾਂ ਇੱਥੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਪਹੁੰਚੇ ਸੀ, ਜੋ ਆਪਾਂ ਨੂੰ ਲਿਖਤੀ ਲੈਟਰ ਆਪਣੇ ਵੱਲੋਂ ਸੰਗਰੂਰ ਪ੍ਰਸ਼ਾਸਨ ਐਂਡ ਸਿੱਖਿਆ ਮੰਤਰੀ ਵੱਲੋਂ ਜੋ ਆਪਾਂ ਨੂੰ ਭੇਜਿਆ ਗਿਆ ਸੀ, ਉਹਦੇ ਸੰਬੰਧ ਵਿੱਚ ਆਪਾਂ ਇੱਥੇ ਅੱਜ ਮੀਟਿੰਗ ਦੇ ਲਈ ਪਹੁੰਚੇ ਸੀ। ਤੇ ਫਿਲਹਾਲ ਆਪਾਂ ਨੂੰ ਇੱਥੇ ਕੋਈ ਵੀ ਜੋ ਲੈਟਰ ਆਪਾਂ ਨੂੰ ਮਿਲਿਆ ਸੀ, ਉਹਨੂੰ ਆਪਾਂ ਇੱਕ ਝੂਠਾ ਹੀ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਵੱਲੋਂ ਇਹ ਆਪਾਂ ਨੂੰ ਕਿਹਾ ਗਿਆ ਪ੍ਰਸ਼ਾਸਨ ਵੱਲੋਂ ਇੱਥੇ ਆ ਕੇ ਕਿ ਡਿਪਾਰਟਮੈਂਟ ਵੱਲੋਂ, ਮੰਨ ਕੇ ਚਲੋ ਜੋ ਲੈਟਰ ਸੀ ਬਈ ਸਾਡੇ ਕੋਲ ਇਦਾਂ ਦਾ ਕੋਈ ਲੈਟਰ ਨਹੀਂ ਆਇਆ ਜੋ ਤੁਹਾਡੇ ਮੀਟਿੰਗ ਦੇ ਰਿਲੇਟਡ ਹੋਏ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਜਿੱਦਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਜੀ, ਆਪਣੇ ਵੱਲੋਂ ਕੋਈ ਵੀ ਸਿੱਖਿਆ ਵਿਭਾਗ ਨਾਲ ਕੋਈ ਵੀ ਮੀਟਿੰਗ ਨਹੀਂ ਲਈ ਜਾਏਗੀ। ਆਪਣੇ ਵੱਲੋਂ ਆਉਣ ਵਾਲੇ ਦਿਨਾਂ 'ਚ ਇੱਕ ਆਪ ਗੁਪਤ ਐਕਸ਼ਨ ਵੀ ਹੋ ਸਕਦੇ ਆ ਜਾਂ ਪੱਕਾ ਧਰਨਾ ਵੀ ਹੋ ਸਕਦਾ ਹੈ ਜੀ, ਕਿਉਂਕਿ ਆਪਾਂ ਹੁਣ ਤੱਕ ਤਿੰਨ ਤੋਂ ਚਾਰ ਮੀਟਿੰਗਾਂ ਜਾਂ ਵੇਖ ਚੁੱਕੇ ਹਾਂ, ਹਰ ਵਾਰੀ ਸਿੱਖਿਆ ਮੰਤਰੀ ਮੀਟਿੰਗ ਦੇ ਵਿੱਚ ਨਹੀਂ ਪਹੁੰਚਦੇ ਤੇ ਆਪਣੀ ਕਿਸੇ ਵਾਰ ਵੀ ਅਜੇ ਤੱਕ ਮੀਟਿੰਗ ਨਹੀਂ ਹੋਈ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤਿੱਖਾ ਸੰਘਰਸ਼ ਕਰਕੇ ਜਾਂ ਇੱਕ ਪੱਕਾ ਧਰਨਾ ਲਾ ਕੇ, ਜਿੰਨਾ ਟਾਈਮ ਸਿੱਖਿਆ ਮੰਤਰੀ ਜੀ ਉੱਥੇ ਖੁਦ ਨਾ ਪਹੁੰਚਣਗੇ, ਆਪਣਾ ਪੱਕਾ, ਮਤਲਬ ਮੇਨ ਗੱਲ ਇਹ ਹੈ ਕਿ ਆਪਾਂ ਨੋਟੀਫਿਕੇਸ਼ਨ ਉੱਥੇ ਹੀ ਲੈਣਾ, ਓਨਾ ਟਾਈਮ ਆਪਾਂ ਉੱਥੋਂ ਉੱਠਣਾ ਤੱਕ ਨਹੀਂ। ਤੇ ਉਹਦੇ ਲਈ ਆਪਣਾ ਕਈ ਟੈਂਕੀ ਮੋਰਚਾ ਵੀ ਹੋ ਸਕਦਾ ਹੈ, ਗੁਪਤ ਐਕਸ਼ਨ ਹੋਰ ਵੀ ਹੋ ਸਕਦੇ ਆ, ਜਿੱਦਾਂ ਪਿੱਛੇ ਆਪਾਂ ਈਟੀਟੀ ਦੇ ਇਤਿਹਾਸ ਵਿੱਚ ਵੇਖਿਆ, ਨਹਿਰਾਂ ਦੇ ਵਿੱਚ ਛਾਲਾਂ ਮਾਰਨੀਆਂ ਜਾਂ ਕਿਵੇਂ ਵੀ। ਜੇ ਉਹ ਕੰਮ ਵਿੱਚ ਜੇ ਮੇਰੇ ਕਿਸੇ ਸਾਥੀ ਦਾ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ 'ਚ ਸਾਰਾ ਕਸੂਰਵਾਰ ਪੰਜਾਬ ਸਰਕਾਰ ਨਾਲ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਹੋਏਗਾ, ਕਿਉਂਕਿ ਅਸੀਂ ਅੱਜ ਉਹਨਾਂ ਦੇ ਵਾਅਦੇ ਕੀਤੇ ਹੋਏ ਮੁਤਾਬਕ ਹੀ ਅੱਜ ਇੱਥੇ ਪਹੁੰਚੇ ਸੀ। ਅੱਗੇ ਮੇਰੇ ਭੈਣ ਅੰਚਲ ਮੈਮ ਜੀ ਬੋਲਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਲਿਖਤੀ ਮੀਟਿੰਗ ਨੂੰ ਹੈ ਜਿਹੜਾ ਪੂਰੀ ਤਰ੍ਹਾਂ ਨਕਾਰਿਆ ਜਾ ਚੁੱਕਾ ਹੈ ਔਰ ਕੀ ਹੈ ਵੀ ਇਸ ਦੀ ਇੱਕ ਜ਼ੁਬਾਨੀ ਜਿਹੜੀ ਤਰੀਕ ਦਿੱਤੀ ਜਾ ਰਹੀ ਹੈ, ਜੋ ਕਿ ਅਸੀਂ ਲੈਣ ਨੂੰ ਬਿਲਕੁਲ ਵੀ ਤਿਆਰ ਨਹੀਂ, ਕਿਉਂਕਿ ਸਾਡੀ ਮੰਗ ਸੀ ਕਿ ਲਿਖਤੀ ਦਿੱਤੀ ਜਾਏ, ਪਰ ਉਸ ਗੱਲ ਤੇ ਵੀ ਨਹੀਂ ਆਇਆ ਗਿਆ। ਸੋ ਇਸ ਕਰਕੇ ਜਿਹੜਾ ਅਗਲਾ ਆਪਣਾ ਐਕਸ਼ਨ ਹੈ, ਉਹ ਗੁਪਤ ਤਰੀਕੇ ਨਾਲ ਪੱਕੇ ਧਰਨੇ ਦੇ ਰੂਪ ਵਿੱਚ ਜਾਂ ਹੋਰ ਜਿਹੜੇ ਤਰੀਕੇ ਨੇ ਉਹਨਾਂ ਦੇ ਅਕੋਰਡਿੰਗ ਰੱਖਿਆ ਜਾਏਗਾ। ਸੋ ਸਾਰੇ ਕੇਡਰ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਇਕੱਠੇ ਹੋਣ ਦੀ ਗਤੀ ਹੈ ਔਰ ਜਿਹੜਾ ਇਕੱਠ ਹੈ, ਇਹ ਡਿਪੈਂਡ ਕਰੇਗਾ ਕਿ ਆਪਾਂ ਜਿਹੜਾ ਨੋਟੀਫਿਕੇਸ਼ਨ ਹੈ ਉਹ ਕਿੰਨੀ ਜਲਦੀ ਲੈਣਾ ਔਰ ਕਿਸ ਤਰੀਕੇ ਨਾਲ ਲੈਣਾ ਹੈ। ਧੰਨਵਾਦ ਜੀ।
ਠੀਕ ਹੈ ਜੀ, ਬਸ ਕੱਟ ਦੇ।